ਮੈਂ ਕੱਲ ਨੂੰ ਪੂਰਾ ਜ਼ਿਲ੍ਹਾ ਬਿਠਾਉਂਗਾ ਇੱਥੇ, ਸਾਰੀਆਂ ਸੜਕਾਂ ਬੰਦ ਹੋਣਗੀਆਂ।
ਨਾਲ ਗੱਲ ਹੋ ਰਹੀ ਸੀ।
ਇੰਨੇ ਕਮਜ਼ੋਰ ਨਹੀਂ ਹੈਗੇ ਅਸੀਂ। ਕੋਈ ਦੁੱਕੀ ਦਾ ਬੰਦਾ ਇੱਥੇ ਸਾਡੇ ਤੇ ਡਲੇ ਮਾਰ ਜੇ ਜਾਂ ਸਾਡੇ ਬੰਦਿਆਂ ਨੂੰ ਦੱਲੇ ਕਹਿ ਜਾਵੇ। ਕੀ ਯਕੀਨ ਹੈ ਇਹ ਦੁੱਕੀ ਦੁੱਕੀ ਦੇ ਬੰਦੇ ਨੇ? ਉਹ ਬੰਦੇ ਦੀ ਹੈ ਕੀ ਹੈਸੀਅਤ ਨੇ ਇੱਥੇ ਆ ਕੇ ਅੱਜ ਵਕਾਲਤ ਕਰਦਾ? ਉਹ ਪੰਚਾਇਤ ਮੈਂਬਰ ਹੈ, ਸਰਪੰਚ ਹੈ, ਕੀ ਆ ਉਹ? ਜਾਂ ਬਦਮਾਸ਼ ਆਮ ਆਦਮੀ ਪਾਰਟੀ ਦਾ? ਤੁਹਾਡੀ ਹਾਜ਼ਰੀ ਚ ਹੋਇਆ ਤਹਿਸੀਲਦਾਰ ਸਾਹਿਬ, ਤੁਸੀਂ ਡਿਊਟੀ ਮੈਜਿਸਟ੍ਰੇਟ ਹੋ, ਤੁਸੀਂ ਕੀ ਐਕਸ਼ਨ ਲਿਆ ਉਹਦੇ ਖਿਲਾਫ, ਕੀ ਲਿਖ ਕੇ ਭੇਜਿਆ ਹੁਣ ਤੱਕ?
ਕਦੋਂ ਕਦੋਂ ਜਦੋਂ ਮਰ ਗਿਆ ਫੇਰ
ਹੈ MLA ਡਲੇ ਮਾਰ ਰਹੇ ਹੋ
ਕਰਨਾ ਹੀ ਪਊ ਜੀ ਇਹ।
ਸ਼ਬਦਾਵਲੀ ਦੱਲੇ ਦੱਲੇ ਕੀ ਹੁੰਦਾ ਜੀ?
ਹੈ। ਪਹਿਲਾਂ ਉਹਨੇ ਉਹਨੂੰ ਜਾਤੀ ਸੂਚਕ ਸ਼ਬਦ ਵਰਤੇ ਉਹਦੇ ਪੰਚਾਇਤ ਮੈਂਬਰ ਨੂੰ।
ਨਹੀਂ, ਕੰਮ ਰੋਕਣ ਦੀ ਗੱਲ ਨਹੀਂ, ਕੋਈ ਵਧੀਆ ਢੰਗ ਨਾਲ ਗੱਲ ਹੋ ਰਹੀ ਸੀ।
ਮੈਂ ਕੱਲ ਨੂੰ ਪੂਰਾ ਜ਼ਿਲ੍ਹਾ ਬਿਠਾਉਂਗਾ ਇੱਥੇ, ਸਾਰੀਆਂ ਸੜਕਾਂ ਬੰਦ ਹੋਣਗੀਆਂ। ਇੰਨੇ ਕਮਜ਼ੋਰ ਨਹੀਂ ਹੈਗੇ ਅਸੀਂ। ਕੋਈ ਦੁੱਕੀ ਦਾ ਬੰਦਾ ਇੱਥੇ ਸਾਡੇ ਤੇ ਡਲੇ ਮਾਰ ਜੇ ਜਾਂ ਸਾਡੇ ਬੰਦਿਆਂ ਨੂੰ ਦੱਲੇ ਕਹਿ ਜਾਵੇ। ਕੀ ਯਕੀਨ ਹੈ ਇਹ ਦੁੱਕੀ ਦੁੱਕੀ ਦੇ ਬੰਦੇ ਨੇ?
ਬਲੌਕ ਕਰ ਦਾਂਗੇ ਡੀਸੀ ਦਫ਼ਤਰ, ਐਸਐਸਪੀ ਦਫ਼ਤਰ ਕੱਲ ਨੂੰ ਸਾਰਾ।
ਹਾਂ ਸਰਪੰਚ ਸਾਹਿਬ, ਆ ਜਾਓ ਉੱਥੇ ਅਸੀਂ ਆ ਜਾਓ। ਹਰ ਗੱਲ ਦੀ ਕੋਈ ਹੱਦ ਹੁੰਦੀ ਹੈ, ਸਾਰੇ ਕੰਮ ਬਦਮਾਸ਼ੀ ਨਹੀਂ ਹੋਣਗੇ।
ਉਹ ਬੰਦੇ ਅੰਦਰ ਬੈਠੇ ਚੁਣੇ ਹੋਏ
ਕੀ ਕਸੂਰ ਉਹਨਾਂ ਦਾ? ਆਪਦੇ ਲੋਕਾਂ ਦੀ ਗੱਲ ਨਾ ਕਰਨ ਉਹ। ਤੁਸੀਂ ਕਰਾਉਣਾ ਸੀ ਨਾ, ਮੈਂ ਤਾਂ ਕਿਹਾ ਤੁਹਾਨੂੰ ਵੀ ਪੰਜ ਪੰਜ ਬੰਦੇ ਲੈ ਕੇ ਕੋਈ ਸਹੀ ਹੱਲ ਲੱਭੋ। ਜਿੱਥੇ ਉਹ ਬੰਦੇ ਕੋਈ ਗੱਲਬਾਤ ਜੇ ਗਲਤ ਕਰਨਗੇ ਤਾਂ ਮੈਂ ਬੈਠਾ ਉਹਨਾਂ ਵਾਸਤੇ ਕਹਿਣ ਵਾਸਤੇ।
ਉਹ ਜੀ ਲੋਕਾਂ ਦਾ ਚੁਣਿਆ ਵਾ, ਸਾਡੇ ਪ- ਪਿੰਡਾਂ 'ਚ ਚੁਣਿਆ ਵਾ ਵੀ ਵਿਰੋਧ ਵਾਲਾ ਕੋਈ ਉਹ
ਬਦਮਾਸ਼ੀ ਨਹੀਂ ਹੋਣ ਦੇਣੀ ਚਾਹੀਦੀ। ਮੈਂ ਕੱਲ ਨੂੰ ਪੂਰਾ ਜ਼ਿਲ੍ਹਾ ਬਿਠਾਉਂਗਾ ਇੱਥੇ, ਸਾਰੀਆਂ ਸੜਕਾਂ ਬੰਦ ਹੋਣਗੀਆਂ।
ਨਾਲ ਗੱਲ ਹੋ ਰਹੀ ਸੀ।
ਇੰਨੇ ਕਮਜ਼ੋਰ ਨਹੀਂ ਹੈਗੇ ਅਸੀਂ। ਕੋਈ ਦੁੱਕੀ ਦਾ ਬੰਦਾ ਇੱਥੇ ਸਾਡੇ ਤੇ ਡਲੇ ਮਾਰ ਜੇ ਜਾਂ ਸਾਡੇ ਬੰਦਿਆਂ ਨੂੰ ਦੱਲੇ ਕਹਿ ਜਾਵੇ। ਕੀ ਯਕੀਨ ਹੈ ਇਹ ਦੁੱਕੀ ਦੁੱਕੀ ਦੇ ਬੰਦੇ ਨੇ? ਉਹ ਬੰਦੇ ਦੀ ਹੈ ਕੀ ਹੈਸੀਅਤ ਨੇ ਇੱਥੇ ਆ ਕੇ ਅੱਜ ਵਕਾਲਤ ਕਰਦਾ? ਉਹ ਪੰਚਾਇਤ ਮੈਂਬਰ ਹੈ, ਸਰਪੰਚ ਹੈ, ਕੀ ਆ ਉਹ? ਜਾਂ ਬਦਮਾਸ਼ ਆਮ ਆਦਮੀ ਪਾਰਟੀ ਦਾ? ਤੁਹਾਡੀ ਹਾਜ਼ਰੀ ਚ ਹੋਇਆ ਤਹਿਸੀਲਦਾਰ ਸਾਹਿਬ, ਤੁਸੀਂ ਡਿਊਟੀ ਮੈਜਿਸਟ੍ਰੇਟ ਹੋ, ਤੁਸੀਂ ਕੀ ਐਕਸ਼ਨ ਲਿਆ ਉਹਦੇ ਖਿਲਾਫ, ਕੀ ਲਿਖ ਕੇ ਭੇਜਿਆ ਹੁਣ ਤੱਕ?
ਕਦੋਂ ਕਦੋਂ ਜਦੋਂ ਮਰ ਗਿਆ ਫੇਰ
ਹੈ MLA ਡਲੇ ਮਾਰ ਰਹੇ ਹੋ
ਕਰਨਾ ਹੀ ਪਊ ਜੀ ਇਹ।
ਸ਼ਬਦਾਵਲੀ ਦੱਲੇ ਦੱਲੇ ਕੀ ਹੁੰਦਾ ਜੀ?
ਹੈ। ਪਹਿਲਾਂ ਉਹਨੇ ਉਹਨੂੰ ਜਾਤੀ ਸੂਚਕ ਸ਼ਬਦ ਵਰਤੇ ਉਹਦੇ ਪੰਚਾਇਤ ਮੈਂਬਰ ਨੂੰ।
ਨਹੀਂ, ਕੰਮ ਰੋਕਣ ਦੀ ਗੱਲ ਨਹੀਂ, ਕੋਈ ਵਧੀਆ ਢੰਗ ਨਾਲ ਗੱਲ ਹੋ ਰਹੀ ਸੀ।
ਮੈਂ ਕੱਲ ਨੂੰ ਪੂਰਾ ਜ਼ਿਲ੍ਹਾ ਬਿਠਾਉਂਗਾ ਇੱਥੇ, ਸਾਰੀਆਂ ਸੜਕਾਂ ਬੰਦ ਹੋਣਗੀਆਂ। ਇੰਨੇ ਕਮਜ਼ੋਰ ਨਹੀਂ ਹੈਗੇ ਅਸੀਂ। ਕੋਈ ਦੁੱਕੀ ਦਾ ਬੰਦਾ ਇੱਥੇ ਸਾਡੇ ਤੇ ਡਲੇ ਮਾਰ ਜੇ ਜਾਂ ਸਾਡੇ ਬੰਦਿਆਂ ਨੂੰ ਦੱਲੇ ਕਹਿ ਜਾਵੇ। ਕੀ ਯਕੀਨ ਹੈ ਇਹ ਦੁੱਕੀ ਦੁੱਕੀ ਦੇ ਬੰਦੇ ਨੇ?
ਬਲੌਕ ਕਰ ਦਾਂਗੇ ਡੀਸੀ ਦਫ਼ਤਰ, ਐਸਐਸਪੀ ਦਫ਼ਤਰ ਕੱਲ ਨੂੰ ਸਾਰਾ।
ਹਾਂ ਸਰਪੰਚ ਸਾਹਿਬ, ਆ ਜਾਓ ਉੱਥੇ ਅਸੀਂ ਆ ਜਾਓ।
ਹਰ ਗੱਲ ਦੀ ਕੋਈ ਹੱਦ ਹੁੰਦੀ ਹੈ। ਸਾਰੇ ਕੰਮ ਬਦਮਾਸ਼ੀ ਨਹੀਂ ਹੋਣਗੇ।
ਉਹ ਬੰਦੇ ਅੰਦਰ ਬੈਠੇ ਆ ਚੁਣੇ ਹੋਏ।
ਕੀ ਕਸੂਰ ਉਹਨਾਂ ਦਾ? ਆਪਦੇ ਲੋਕਾਂ ਦੀ ਗੱਲ ਨਾ ਕਰਨ ਉਹ। ਤੁਸੀਂ ਕਰਾਉਣਾ ਸੀ ਨਾ, ਮੈਂ ਤਾਂ ਕਿਹਾ ਤੁਹਾਨੂੰ ਵੀ ਪੰਜ ਪੰਜ ਬੰਦੇ ਲੈ ਕੇ ਕੋਈ ਸਹੀ ਹੱਲ ਲੱਭੋ। ਜਿੱਥੇ ਉਹ ਬੰਦੇ ਕੋਈ ਗੱਲਬਾਤ ਜੇ ਗਲਤ ਕਰਨਗੇ ਤਾਂ ਮੈਂ ਬੈਠਾ ਉਹਨਾਂ ਵਾਸਤੇ ਕਹਿਣ ਵਾਸਤੇ।
ਉਹ ਜੀ ਲੋਕਾਂ ਨੇ ਚੁਣਿਆ ਵਾ, ਸਾਡੇ ਪ- ਪਿੰਡਾਂ 'ਚ ਚੁਣਿਆ ਵਾ ਵੀ ਉਹਦੇ ਨਾਲ ਕੋਈ ਉਹ ਐਂ ਤਾਂ।
ਬਦਮਾਸ਼ੀ ਨਹੀਂ ਹੋਣ ਦੇਣੀ ਚਾਹੀਦੀ।